ਬਾਲੀਆ ਸਾਹਿਬ ਆ ਜਾਓ, ਆ ਜਾਓ, ਆ ਜਾਓ ਬਾਲੀਆ ਸਾਹਿਬ। ਬੀਬੀ ਜੀ ਧੰਨਵਾਦ ਕਰਨਗੇ ਬੀਬੀ।
ਆਪਣਾ ਸਾਹਿਬ, ਅੱਜ ਦਾ ਜਿਹੜਾ ਸੈਮੀਨਾਰ ਰੱਖਿਆ ਗਿਆ, ਉਹਦੇ ਬਾਰੇ ਦੱਸ ਦਿਓ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸਿੱਖ ਸਿਆਸਤ ਵਿੱਚ ਜਿਹੜੀ ਭੂਮਿਕਾ ਰਹੀ ਆ, ਉਹਦੇ 'ਤੇ ਅੱਜ ਕੌਮੀ ਸੈਮੀਨਾਰ ਕਰਵਾਇਆ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲੇ ਦੇ ਵਿੱਚ, ਔਰ ਪੰਥ ਦੇ ਬਹੁਤ ਵਿਦਵਾਨਾਂ ਨੇ ਆਪਣੇ ਵਿਚਾਰ ਰੱਖੇ। ਖਾਸ ਤੌਰ 'ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ ਬੜੇ ਭਾਵੁਕ ਸ਼ਬਦਾਂ ਦੇ ਵਿੱਚ ਪੰਥ ਦਾ ਦਰਦ ਅਤੇ ਪੰਥ ਦੀ ਪੀੜਾ ਜਿਹੜੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਆਪਣੀ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਲੈ ਕੇ ਗਏ, ਉਹਦਾ ਜ਼ਿਕਰ ਵੀ ਕੀਤਾ ਅਤੇ ਪੰਥ ਦਰਦੀਆਂ ਨੂੰ ਸੁਨੇਹਾ ਵੀ ਦਿੱਤਾ ਕਿ ਅੱਜ ਦੇ ਹਾਲਾਤਾਂ ਦੇ ਵਿੱਚ ਜੇ ਪੰਥਕ ਸ਼ਕਤੀ ਜਿਹੜੀ ਵਿਖਰੀ ਹੋਈ ਆ, ਖੇਰੂ ਖੇਰੂ ਹੋਈ ਆ, ਖਿੰਡੀ ਪਈ ਆ, ਉਹਨੂੰ ਇਕੱਠਾ ਕਰਨ ਦੀ ਲੋੜ ਆ। ਇਹੀ ਜਥੇਦਾਰ ਟੌਹੜਾ ਦੀ ਸੋਚ ਸੀ, ਇਹੀ ਜਥੇਦਾਰ ਟੌਹੜਾ ਦੇ ਵਿਚਾਰ ਸੀ, ਔਰ ਉਹਨਾਂ ਦੇ ਪਹਿਲੇ ਸ਼ਤਾਬਦੀ ਜਨਮ ਸ਼ਤਾਬਦੀ ਦੇ ਸਮਾਗਮਾਂ 'ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇਹ ਜਿਹੜਾ ਪ੍ਰੋਗਰਾਮ ਦਿੱਤਾ ਜਾ ਰਿਹਾ, ਸਮੁੱਚੀਆਂ ਪੰਥਕ ਧਿਰਾਂ ਨੂੰ ਇਕੱਠਾ ਕਰਕੇ, ਪੰਥ ਹਿਤੈਸ਼ੀਆਂ ਨੂੰ ਇਕੱਠਾ ਕਰਕੇ ਪੰਜਾਬ ਨੂੰ ਬਚਾਉਣ ਦਾ, ਪੰਥ ਨੂੰ ਬਚਾਉਣ ਦਾ, ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦਾ, ਔਰ ਸ਼੍ਰੋਮਣੀ ਅਕਾਲੀ ਦਲ ਵਿੱਚ ਜਿਹੜੀ ਗਿਰਾਵਟ ਆਈ ਆ, ਕਮਜ਼ੋਰ ਹੋਇਆ, ਜਿਹਦਾ ਜ਼ਿਕਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਫੀਲ 'ਤੇ ਖੜ੍ਹ ਕੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਬੜੇ ਭਾਵੁਕ ਸ਼ਬਦਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਉਹਨਾਂ ਦੀ ਪ੍ਰਧਾਨਗੀ ਹੇਠ ਸ ਪੰਥ ਦਾ, ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਕਮਜ਼ੋਰ ਹੋਈ ਆ। ਸੋ ਉਹ ਪੋਜੀਸ਼ਨ ਨੂੰ ਮੁੜ ਬਹਾਲ ਕਰਨ ਲਈ, ਤਗੜਾ ਕਰਨ ਲਈ, ਅਕਾਲੀ ਦਲ ਨੂੰ ਪੁਰਾਤਨ ਲੀਹਾਂ 'ਤੇ ਲਿਜਾਣ ਲਈ ਜੋ ਵੀ ਪ੍ਰੋਗਰਾਮ ਪੰਥਕ ਧਿਰਾਂ ਨੂੰ ਇਕੱਠੇ ਕਰਨ ਦਾ ਉਲੀਕਿਆ ਜਾਏਗਾ, ਉਹਨਾਂ ਦੀ ਪਹਿਲੇ ਜਨਮ ਸ਼ਤਾਬਦੀ ਦੇ ਪ੍ਰੋਗਰਾਮ 'ਤੇ ਉਹਦੇ 'ਤੇ ਸਾਰੀਆਂ ਪੰਥਕ ਧਿਰਾਂ ਨੂੰ ਸੱਦਾ ਦਿੱਤਾ। ਉਹ ਚੌਵੀ ਸਤੰਬਰ ਨੂੰ ਪਿੰਡ ਟੌਹੜਾ, ਅਨਾਜ ਮੰਡੀ ਟੌਹੜਾ ਵਿਖੇ ਪਹੁੰਚਣ ਦਾ, ਨਾਲ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਆ ਜਿਹੜੀਆਂ ਇਸ ਸਮਾਗਮ ਨੂੰ ਤਾਰਪੀਡੋ ਕਰ ਰਹੀਆਂ ਨੇ, ਜਿਹੜੀਆਂ ਇਸ ਸਮਾਗਮ ਨੂੰ ਖੇ ਖੋਰਨ ਦਾ ਯਤਨ ਕਰ ਰਹੀਆਂ ਨੇ, ਜਿਹੜੀਆਂ ਇਸ ਸਮਾਗਮ ਦੇ ਵਿੱਚ ਵਿਘਨ ਖੜ੍ਹੇ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਮੈਂ ਸਮਝਦਾ ਉਹ ਜਥੇਦਾਰ ਟੌਹੜਾ ਦੀ ਰੂਹ ਨੂੰ ਵੰਡਣ ਦੀ ਗੱਲ ਕਰ ਰਹੀਆਂ ਨੇ, ਉਹ ਜਥੇਦਾਰ ਟੌਹੜਾ ਦੀ ਰੂਹ ਨੂੰ ਤੜਫਾਉਣ ਦੀ ਗੱਲ ਕਰ ਰਹੀਆਂ ਨੇ, ਕਿਉਂਕਿ ਟੌਹੜਾ ਸਾਹਿਬ ਨੇ ਹਮੇਸ਼ਾ ਪੰਥ ਨੂੰ ਇਕੱਠਾ ਕਰਨ ਦੀ ਗੱਲ ਕੀਤੀ ਆ। ਸੋ ਅੱਜ ਵੀ ਸਾਡਾ ਉਹਨਾਂ ਨੂੰ ਅਪੀਲ ਆ ਕਿ ਟੌਹੜਾ ਸਾਹਿਬ ਦੇ ਜੇ ਪਹਿਲੀ ਸ਼ਤਾਬਦੀ ਦੇ ਸਮਾਗਮਾਂ ਵਿੱਚ ਹਾਜ਼ਰੀ ਭਰਨੀ ਆ ਤਾਂ ਪਿੰਡ ਟੌਹੜਾ, ਜਿੱਥੇ ਉਹਨਾਂ ਦੇ ਪਰਿਵਾਰ ਵੱਲੋਂ, ਨਗਰ ਨਿਵਾਸੀਆਂ ਵੱਲੋਂ ਬੜੇ ਜ਼ੋਰ ਸ਼ੋਰ ਨਾਲ ਉਹ ਸਮਾਗਮ ਨੂੰ ਮਨਾਇਆ ਜਾ ਰਿਹਾ, ਉੱਥੇ ਹਾਜ਼ਰੀ ਭਰਨ ਔਰ ਪੰਥ ਵਿੱਚ ਵੰਡੀਆਂ ਨਾ ਪਾਉਣ, ਤਾਂ ਕਿ ਪੰਜਾਬ ਸਾਹਮਣੇ ਜਿਹੜੀਆਂ ਚੁਣੌਤੀਆਂ, ਪੰਥ ਸਾਹਮਣੇ ਜਿਹੜੀਆਂ ਚੁਣੌਤੀਆਂ, ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਪਰ ਨੌਜਵਾਨਾਂ ਦੇ ਮਾਂ-ਬਾਪ ਨੂੰ ਡਿਬਰੂਗੜ੍ਹ ਜੇਲ੍ਹ ਦੋ ਦੋ ਹਜ਼ਾਰ ਕਿਲੋਮੀਟਰ ਤੱਕ ਘਰਾਂ ਤੋਂ ਦੂਰ ਜਾਣਾ ਪੈ ਰਿਹਾ, ਔਰ ਐਨ ਆਈ ਏ ਦੇ ਛਾਪੇ ਮਾਰ ਕੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਡਰ ਦਾ ਮਾਹੌਲ ਪੈਦਾ ਕੀਤਾ, ਭੈ ਪੈਦਾ ਕੀਤਾ, ਔਰ ਮਾਲਵਿੰਦਰ ਮਾਲੀ ਵਰਗੇ ਜਿਹੜੇ ਸਿਆਸੀ ਵਿਸ਼ਲੇਸ਼ਣਕਾਰ ਨੇ, ਮਤਲਬ ਉਹਨਾਂ ਦੀ ਆਵਾਜ਼ ਬੰਦ ਕਰਨ ਲਈ, ਉਹਨਾਂ ਦਾ ਗਲਾ ਘੁੱਟਣ ਲਈ ਜਿਹੜਾ ਗ੍ਰਿਫਤਾਰੀ ਕੀਤੀ ਆ ਮਾਲਵਿੰਦਰ ਮਾਲੀ ਵਰਗੇ ਲੋਕਾਂ ਦੀ, ਔਰ ਕਿਸਾਨ ਆਗੂਆਂ ਦੇ ਘਰਾਂ 'ਤੇ ਛਾਪੇ ਮਾਰੇ ਜਾ ਰਹੇ ਨੇ, ਪੰਜਾਬ ਨੂੰ ਦਹਿਸ਼ਤ ਦਾ ਮਾਹੌਲ ਬਦਲਿਆ ਜਾ ਰਿਹਾ, ਪੰਜਾਬ ਦੇ ਹੱਕ ਖੋਏ ਜਾ ਰਹੇ ਨੇ, ਔਰ ਪੰਜਾਬ ਅੱਜ ਲਾਵਾਰਸ ਹੋਇਆ ਪਿਆ। ਇਹ ਸਾਰੀਆਂ ਗੱਲਾਂ ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਸੱਦਾ ਅੱਜ ਚੌਵੀ ਸਤੰਬਰ ਨੂੰ ਜਥੇਦਾਰ ਟੌਹੜਾ ਦੀ ਪਹਿਲੇ ਵਰਸੀ ਜਨਮ ਸ਼ਤਾਬਦੀ ਦੇ ਪ੍ਰੋਗਰਾਮਾਂ 'ਤੇ ਦੇਣਾ।
ਪੰਜਾਬ ਦੇ ਵਿਗੜਦੇ ਹਾਲਾਤਾਂ ਨੂੰ ਲੈ ਕੇ ਕਾਂਗਰਸ ਵੱਲੋਂ ਵੀ ਧਰਨਾ ਦਿੱਤੇ ਜਾ ਰਹੇ ਨੇ ਜੀ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਮੈਂ ਸਮਝਦਾ ਜਿਹੜੀ ਪੰਜਾਬ ਦੇ ਹਾਲਾਤ ਖਰਾਬ ਨੇ ਜਾਂ ਪੰਜਾਬ ਦੇ ਲੋਕਾਂ 'ਤੇ ਮਣਾ ਮੂੰਹੀ ਭਾਰ ਪਾਇਆ ਜਾ ਰਿਹਾ, ਮਤਲਬ ਅਮਲੀਆਂ ਵਾਂਗੂੰ ਕੇਵਲ ਲੋਕਾਂ ਦੀ ਜੇਬਾਂ 'ਤੇ ਟੇਕ ਰੱਖੀ ਬੈਠੀ ਹੈ ਪੰਜਾਬ ਸਰਕਾਰ, ਜਾਂ ਫਿਰ ਕਰਜ਼ੇ 'ਤੇ ਟੇਕ ਰੱਖੀ ਬੈਠੀ ਆ ਪੰਜਾਬ ਸਰਕਾਰ। ਪੰਜਾਬ ਦੇ ਜਿਹੜੇ ਮਾਲੀ ਸਾਧਨ ਨੇ ਉਹਨਾਂ ਨੂੰ ਮੋਬਿਲਾਈਜ਼ ਕਰਨਾ ਨਹੀਂ ਚਾਹੁੰਦੀ, ਜਾਂ ਪੰਜਾਬ ਦੇ ਮਾਲੀ ਜਿਹੜੇ ਹੱਕ ਨੇ, ਆਰਥਿਕ ਤੌਰ 'ਤੇ ਕੇਂਦਰ ਦੇ ਕੋਲ ਸਾਡਾ ਜਿਹੜਾ ਪੈਸਾ ਪਿਆ ਸਿਹਤ ਸੇਵਾਵਾਂ ਦਾ, ਵਿੱਦਿਆ ਦਾ, ਆਰ ਡੀ ਐਫ ਦਾ, ਉਹ ਲਿਆਉਣ ਦੇ ਵਿੱਚ ਨਾਕਾਮ ਹੋਈ ਆ ਸਰਕਾਰ। ਕੇਵਲ ਕਰਜ਼ਾ ਲੈ ਕੇ ਜੇਬਾਂ 'ਤੇ ਬੋਝ ਪਾ ਕੇ ਚੌਵੀ ਸੌ ਕਰੋੜ ਰੁਪਏ ਦਾ ਵੈਟ ਪੈਟਰੋਲੀਅਮ ਅਤੇ ਡੀਜ਼ਲ 'ਤੇ ਵਧਾ ਕੇ ਜਿਹੜਾ ਲੋਕਾਂ ਦੀ ਲੁੱਟ ਹੋ ਰਹੀ ਆ, ਇਹ ਲੁੱਟ ਰੋਕਣ ਲਈ ਜਿਹੜੀ ਵੀ ਕੋਈ ਪਾਰਟੀ ਧਰਨੇ ਮਾਰੇਗੀ, ਮੁਜ਼ਾਹਰੇ ਕਰੇਗੀ, ਉਹ ਅਸੀਂ ਉਹਦਾ ਸਵਾਗਤ ਕਰਦੇ ਹਾਂ। ਸਰਕਾਰ ਨੂੰ ਜਗਾਉਣਾ ਅਤੇ ਸਰਕਾਰ ਨੂੰ ਰੋਕਣਾ ਟੋਕਣਾ ਹਰ ਸਿਆਸੀ ਪਾਰਟੀ ਦਾ ਕੰਮ ਆ, ਕਰਨਾ ਚਾਹੀਦਾ।
ਪ੍ਰਧਾਨ ਜੀ, ਮਨ-
ਪ੍ਰਧਾਨ ਜੀ, ਕੇਜਰੀਵਾਲ।
ਪ੍ਰੋਫੈਸਰ ਮਨਜੀਤ ਸਿੰਘ ਜੀ ਕਹਿ ਕੇ ਗਏ ਨੇ ਜੀ ਵੀ ਤਿਆਗ ਦੀ ਭਾਵਨਾ ਅਕਾਲੀ ਦਲ ਨੂੰ ਖੜਾ ਕਰ ਸਕਦੀ ਹੈ, ਇਹਦੇ ਬਾਰੇ ਤੁਸੀਂ?
ਦੇਖੋ, ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ ਜਿਹੜੀ ਗੱਲ ਕਹੀ ਆ, ਉਹ ਸਾਰਾ ਪੰਥ ਚਾਹੁੰਦਾ, ਸਾਰਾ ਪੰਜਾਬ ਚਾਹੁੰਦਾ, ਔਰ ਇਹੀ ਆਸ ਉਮੀਦ ਸਰ ਸੁਖਬੀਰ ਸਿੰਘ ਬਾਦਲ ਤੋਂ ਅਸੀਂ ਕਰਦੇ ਹਾਂ ਕਿ ਜੇ ਤਿਆਗ ਦੀ ਭਾਵਨਾ ਦਿਖਾ ਦੇਣ ਤਾਂ ਮੈਂ ਸਮਝਦਾ ਪੰਥ ਅਤੇ ਪੰਜਾਬ ਬਚ ਸਕਦਾ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਵੀ ਆਪਣੀ ਭਾਵਨਾ ਅਕਾਲ ਤਖਤ ਸਾਹਿਬ ਦੀ ਸਪੀਲ ਤੋਂ ਜਗ ਜ਼ਾਹਰ ਕੀਤੀ ਆ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਸੈਮੀਨਾਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਮੇਰੇ ਨਾਨਾ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਸੈਮੀਨਾਰ ਮਨਾਇਆ ਗਿਆ। ਇਹ ਬਹੁਤ ਹੀ ਵਧੀਆ ਤਰੀਕੇ ਨਾਲ ਸਿਰੇ ਚੜ੍ਹਿਆ।
ਅਲੱਗ-ਅਲੱਗ ਵਿਸ਼ਿਆਂ ਤੇ, ਅਲੱਗ-ਅਲੱਗ, ਕਿਸੇ ਨੇ ਸਿਆਸੀ, ਕਿਸੇ ਨੇ ਧਾਰਮਿਕ, ਕਿਸੇ ਨੇ ਸਮਾਜਿਕ, ਉਹਨਾਂ ਦਾ ਜਿਹੜਾ ਯੋਗਦਾਨ ਰਿਹਾ ਲੰਬਾ ਸਮਾਂ, ਉਹਨਾਂ ਨੇ ਸਤਾਈ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਤੌਰ ਪ੍ਰਧਾਨ ਦੀ ਸੇਵਾ ਕੀਤੀ, ਸਤਾਈ ਸਾਲ ਉਹ ਰਾਜ ਸਭਾ ਦੇ ਮੈਂਬਰ ਰਹੇ। ਉਸ ਕਾਰਜਕਾਲ ਦੌਰਾਨ ਜਿਹੜੀ ਉਹਨਾਂ ਨੇ ਪੰਥ, ਪੰਜਾਬ ਅਤੇ ਪੰਜਾਬੀਅਤ ਦੀ ਸੇਵਾ ਨਿਭਾਈ, ਉਹਦੇ ਤੇ ਅੱਜ ਬੜੇ ਵਿਸਥਾਰ ਦੇ ਵਿੱਚ ਵਿਚਾਰ ਵਟਾਂਦਰੇ ਹੋਏ ਔਰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸੈਮੀਨਾਰ ਦੇ ਵਿੱਚ ਸ਼ਮੂਲੀਅਤ ਕੀਤੀ, ਆਪਣਾ ਯੋਗਦਾਨ ਪਾਇਆ, ਇਹਨੂੰ ਸਿਰੇ ਚੜ੍ਹਾਉਣ ਵਿੱਚ ਜਿਹੜੀ ਸੰਗਤ ਨੇ ਯੋਗਦਾਨ ਪਾਇਆ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਦਾ ਵੀ ਚੌਵੀ ਤਰੀਕ ਨੂੰ ਜਿਹੜਾ ਉਹਨਾਂ ਦਾ ਜਨਮ ਸਥਾਨ ਪਿੰਡ ਟੌਹੜਾ, ਜ਼ਿਲ੍ਹਾ ਪਟਿਆਲਾ ਵਿਖੇ ਚੌਵੀ ਤਰੀਕ ਨੂੰ ਵੱਡਾ ਜਿਹੜਾ ਉਹਨਾਂ ਦੀ ਪਹਿਲੀ ਸ਼ਤਾਬਦੀ ਦਾ ਜਿਹੜਾ ਸਮਾਗਮ ਹੈ, ਉਹ ਮਨਾਇਆ ਜਾ ਰਿਹਾ ਹੈ। ਸਮੁੱਚੀਆਂ ਸਾਧ ਸੰਗਤ ਨੂੰ, ਸਮੁੱਚੀਆਂ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਉਸ ਦਿਨ ਤੇ ਖੁੱਲ੍ਹਾ ਸੱਦਾ ਹੈ। ਆਓ, ਆਪਣੇ ਜਿਹੜੇ ਵੀ ਸੱਜਣ ਨੇ ਜ਼ਿੰਦਗੀ ਦੇ ਵਿੱਚ ਟੌਹੜਾ ਸਾਹਿਬ ਨਾਲ ਕੋਈ ਨਾ ਕੋਈ ਪਲ ਗੁਜ਼ਾਰਿਆ, ਚਾਹੇ ਉਹ ਜੇਲ੍ਹ ਵਿੱਚ ਹੈ, ਚਾਹੇ ਕਿਸੇ ਸੰਘਰਸ਼ ਵਿੱਚ ਹੈ, ਚਾਹੇ ਕਿਸੇ ਵੀ ਤਰੀਕੇ ਦਾ ਉਹਨਾਂ ਦੀ ਕੋਈ ਸਾਂਝ ਹੈ, ਉਹ ਆ ਕੇ ਪਰਿਵਾਰ ਨਾਲ ਉੱਥੇ ਸੰਗਤ ਨਾਲ ਸਾਂਝ ਪਾਓ, ਤਾਂ ਕਿ ਆਪਾਂ ਟੌਹੜਾ ਸਾਹਿਬ ਨੂੰ, ਜੋ ਉਹਨਾਂ ਨੇ ਲੰਬਾ ਸਮਾਂ ਪੰਜਾਬ ਅਤੇ ਪੰਜਾਬੀਅਤ ਦੀ ਸੇਵਾ ਕਰਦੇ ਹੋਏ ਸਮਾਂ ਗੁਜ਼ਾਰਿਆ, ਆਪਾਂ ਉਹਨਾਂ ਨੂੰ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰ ਸਕੀਏ। ਉਹਨਾਂ ਨੂੰ ਯਾਦ ਕਰਦਿਆਂ ਜਿਹੜਾ ਉਹਨਾਂ ਦੀ ਇਹ ਜਨਮ ਸ਼ਤਾਬਦੀ ਹੈ, ਉਹਨੂੰ ਵਧੀਆ ਤਰੀਕੇ ਨਾਲ ਸਿਰੇ ਚੜ੍ਹਾ ਸਕੀਏ।
ਅਖੀਰ ਤੇ ਆਕਾ ਜੇ ਆਪਾਂ ਗੱਲ ਕਰੀਏ, ਜਿਵੇਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇਹ ਜੀ ਸ਼ਤਾਬਦੀ ਮਨਾਈ ਜਾ ਰਹੀ ਹੈ ਔਰ ਪਿੱਛੇ ਵੀ ਪਹਿਲਾਂ ਵੀ ਮਨਾਈ ਗਈਆਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀਆਂ ਬਰਸੀਆਂ, ਤੇ ਕਿਤੇ ਦਾ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋ ਕੇ ਸੁਧਾਰ ਲਹਿਰ ਵੱਲੋਂ ਮਨਾਈ ਗਈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਅੱਜ ਤਕਰੀਬਨ ਉਹਨਾਂ ਨੂੰ ਇਸ ਸੰਸਾਰ ਤੋਂ ਗਿਆਂ ਨੂੰ ਵੀਹ ਸਾਲ ਹੋ ਗਏ। ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਸੀ, ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ। ਵੀਹ ਸਾਲ ਦੇ ਵਿੱਚ ਕੋਈ ਐਸਾ ਸਾਲ ਨਹੀਂ ਸੀ ਜਦੋਂ ਅਸੀਂ ਉਹਨਾਂ ਦਾ ਉਹਨਾਂ ਨੂੰ, ਚਾਹੇ ਉਹ ਜਨਮ ਦਿਨ ਦੇ ਤੌਰ ਤੇ, ਚਾਹੇ ਉਹਨਾਂ ਦੀ ਬਰਸੀ ਦੇ ਤੌਰ ਤੇ, ਉਹਨਾਂ ਨੂੰ ਯਾਦ ਨਾ ਕੀਤਾ ਹੋਵੇ। ਚਾਹੇ ਸਮੇਂ-ਸਮੇਂ ਸਿਰ ਤੇ ਕੋਵਿਡ ਵੀ ਜਦੋਂ ਆਇਆ, ਉਦੋਂ ਵੀ ਚਾਹੇ ਪਰਿਵਾਰ ਨੇ, ਨੇੜੇ ਨੇੜੇ ਦੀਆਂ ਸੰਗਤਾਂ ਨੇ, ਪਿੰਡ ਨੇ ਮਨਾਇਆ, ਉਦੋਂ ਵੀ ਅਸੀਂ ਕੋਈ ਸਾਲ ਮਿਸ ਨਹੀਂ ਕੀਤਾ। ਪਰਿਵਾਰ ਹਮੇਸ਼ਾ ਹੀ ਉਹਨਾਂ ਨੂੰ ਯਾਦ ਕਰਦਾ ਰਿਹਾ ਔਰ ਸਮੇਂ-ਸਮੇਂ ਸਿਰ ਚਾਹੇ ਸ਼੍ਰੋਮਣੀ ਅਕਾਲੀ ਦਲ ਸਾਥ ਦਵੇ ਨਾ ਦਵੇ, ਪਰਿਵਾਰ ਹਮੇਸ਼ਾ ਹੀ ਆਪਣੇ ਕੌਮ ਦੇ ਲੀਡਰ ਨੂੰ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਹਮੇਸ਼ਾ ਯਾਦ ਕਰਦਾ ਰਿਹਾ ਔਰ ਉਹਨਾਂ ਦੀਆਂ ਯਾਦਾਂ ਨੂੰ ਮਨਾਉਂਦਾ ਰਿਹਾ।